ਫਿਲੌਰ ਪੁਲਿਸ ਨੇ ਵਾਕਫਾਕ ਮਾਮਲਿਆਂ ਵਿੱਚ ਇੱਕ ਮਹਿਲਾ ਸਮੇਤ ਪੰਜ ਵਿਅਕਤੀਆਂ ਨੂੰ ਭਾਰੀ ਮਾਤਰਾ ਵਿੱਚ ਨਸ਼ੀਲੀਆਂ ਗੋਲੀਆਂ ਅਤੇ ਹੋਰ ਸਮਾਨ ਸਮੇਤ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਹਨ ਡੀਐਸਪੀ ਫਿਲੌਰ ਸਰਪੰਸ ਸਿੰਘ ਬਾਲਨੇ ਦੱਸਿਆ ਕਿ ਥਾਣਾ ਮੁਖੀ ਫਿਲੌਰ ਇੰਸਪੈਕਟਰ ਸੰਜੀਵ ਕਪੂਰ ਦੀ ਟੀਮ ਵੱਲੋਂ ਸਮੇਤ ਪੁਲਿਸ ਪਾਰਟੀ ਨੇ ਸਪੈਸ਼ਲ ਚੈਕਿੰਗ ਦੌਰਾਨ ਬਲਵਿੰਦਰ ਰਾਮ ਪੁੱਤਰ ਜੀਰਾ ਰਾਮ ਵਾਸੀ ਜਮਾਲਪੁਰ ਫਗਵਾੜਾ ਅਤੇ ਬਿਰਜੂ ਪੁੱਤਰ ਰਤਨ ਪਾਸਵਾਨ ਵਾਸੀ ਜਗਤਪੁਰਾ ਨੇੜੇ ਖੱਡ ਮਹੱਲਾ ਫਿਲੌਰ ਨੂੰ ਕਾਬੂ ਕੀਤਾ ਜੋ ਕਿ ਲੁੱਟਖੁਆ ਅਤੇ ਚੋਰੀ ਦੀਆਂ ਵਾਰਦਾਤਾ ਕਰਨ ਦੇ ਆਦੀ ਹਨ ਤੇ ਇਹ ਦੋਸ਼ੀ ਮੋਟਰਸਾਈਕਲ ਚੋਰੀ ਕਰਨ ਦੀ ਨੀਅਤ ਨਾਲ ਫਿਲੌਰ ਇਲਾਕੇ ਵਿੱਚ ਘੁੰਮ ਰਹੇ ਸਨ। ਉਨ੍ਹਾਂ ਕਿਹਾ ਕਿ ਪੁਲਿਸ ਨੇ ਇਨ੍ਹਾਂ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੁਲਿਸ ਅਧਿਕਾਰੀਆਂ ਮੁਤਾਬਕ ਇਨ੍ਹਾਂ ਦਾ ਇੱਕ ਸਾਥੀ ਸਨੀਉ ਰੱਬਾਬਾ 바ਸੀ ਖਡ ਮਹੱਲਾ ਫਿਲੌਰ ਭੱਜੜ ਵਿੱਚ ਕਾਬੂਬ ਹੋ ਗਿਆ ਜਿਸ ਦੀ ਭਾਲ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਮੋੜਲੀ ਪੁਛਗੇਚ 'ਚ ਇਹ ਗੱਲ ਸਾਹਮਣੇ ਆਈ ਕਿ ਇਹ ਵਾਰਦਾਤਾ ਕਾਰਨ ਦਾ ਮੁੱਖ ਦੋਸ਼ੀ ਵਿਰਜੂ ਹੈ ਜੋ ਕਿ ਦਿਨ ਅਤੇ ਰਾਤ ਸਮੇਂ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਲੁੱਟਖੋਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ ਡੀਐਸਪੀ ਸਰਪੰਸਿੰਘ ਪਾਲ ਮੁਤਾਬਕ ਇਹ ਦੋਸ਼ੀ ਰਾਤਾਂ ਦੀਆਂ ਲੜਕੀਆਂ ਦੇ ਮੋਬਾਈਲ ਖੋ ਕੇ ਫਰਾਰ ਹੋ ਜਾਂਦਾ ਸੀ ਇਸੇ ਤਰ੍ਹਾਂ ਹੀ ਪੁਲਿਸ ਨੇ ਇੱਕ ਹੋਰ ਮਾਮਲੇ ਵਿੱਚ ਸੈਂਬਲ ਪੁੱਤਰ ਦਲਵੀਰ ਚੰਦ ਵਾਸੀ ਕਤਪਾਲੋ ਅਤੇ ਮਮਤਾ ਪਤਨੀ ਹਰਿੰਦਰਪ੍ਰੀਤ ਵਾਸੀ ਨਗਰ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ પાસે ਪੁਲਿਸ ਨੇ 50 ਨਸ਼ੀਲੀਆਂ ਗੋਲੀਆਂ ਅਤੇ 10 ਗ੍ਰਾਮ ਹੈਰੋਇਨ ਬਰਾਮਦ ਕੀਤੀ। ਉਨ੍ਹਾਂ ਦੱਸਿਆ ਗਿਆ ਕਿ ਉਕਤ ਦੋਸ਼ੀ ਇਹ ਨਸ਼ਾ ਲੁਕਸ਼ਪਕੇ ਲਿਆ ਕੇ ਫਿਲੌਰ, ਗੜਾ ਅਤੇ ਨਗਰ ਏਰੀਏ ਦੇ ਪਿੰਡਾਂ ਵਿੱਚ ਸਪਲਾਈ ਕਰਦੇ ਸਨ ਜਿਸਰਖ ਜਿਨ੍ਹਾਂ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਤੋਂ ਇਲਾਵਾ ਫਿਲੌਰ ਪੁਲਿਸ ਨੇ ਅਮਰਿਤਪਾਲ ਸਿੰਘ ਉਰਫ ਅੰਬਾ ਪੁੱਤਰ ਅਜਮੇਰ ਸਿੰਘ ਵਾਸੀ ਉਪਲ ਖਾਲਸਾ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ 100 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਨੇ ਜਿਸ ਖਿਲਾਫ ਵੀ ਪੁਲਿਸ ਨੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਫਿਲੌਰ ਤੋਂ ਰਾਜkumar ਨੰਗਲ ਦੀ ਵਿਸ਼ੇਸ਼ ਰਿਪੋਰਟ ਸਾਡੇ ਲੁੱਟੋ ਘੋੜੇ ਇਸ ਗੰਦੇ ਵਿੱਚ ਬਾਲਜੋਗ ਐਸਐਸਪੀ ਸਾਹਿਬ Shri Har Kamal ਪਿੰਸ ਜੀ ਵੱਲੋਂ ਮੈਮ ਚਲਾਈ ਗਈ ਹੈਗੀ ਆ ਨਸ਼ੇ ਦੇ ਵਿਰੁੱਧ ਅਤੇ ਮਾੜੇ ਅੰਸਰ ਜਿਹੜੇ ਲੁੱਟਕੋ ਘਾ ਕਰਦੇ ਆ ਉਸੇ ਸਾਨੂੰ ਕਾਮਯਾਬੀ ਮਿਲੀ ਹੈ ਠਾਣਾ ਫਲੋਰ ਦੇ ਮੁਖੀ ਸੰਜੀਵ ਕੁਮਾਰ ਇੰਸਪੈਕਟਰ ਤੇ ਉਹਦੀ ਟੀਮ ਵੱਲੋਂ ਇੱਕ 10 10 ਮੈਂਬਰੀ ਗਰੋ ਜਿਹੜਾ ਵਾ ਉਹ ਵਿਸਤਾਰ ਕੀਤਾ ਗਿਆ ਹੈਗਾ ਇਸ ਵਿੱਚ ਅਸੀਂ ਚੋਰੀ ਦੇ ਮੋਟਰਸਾਈਕਲ ਤੇ ਜਿਹੜੇ ਤੇ ਕੋਦੇ ਮੋਟਰਸਾਈਕਲ ਸੀ ਉਹ ਬ੍ਰਾਂਡ ਕੀਤੇ ਨੇ ਮੋਬਾਈਲ ਬ੍ਰਾਂਡ ਕੀਤੇ ਨੇ ਤੇ ਤੇਜ ਹਥਿਆਰ ਜਿਹੜੇ ਨਾਲ ਉਹ ਲੁੱਟਕੋ ਕਰਦੇ ਸੀ ਦਾਤ ਤੋਂ ਬ੍ਰਾਂਡ ਕੀਤਾ ਗਿਆ ਹੈਗਾ ਤੇ ਇਹ ਤਿੰਨੇ ਤਿੰਨੇ ਦੋਸ਼ੀਆਂ ਚੋਂ ਚੋ ਦੋ ਦੋਸ਼ੀ ਜਿਹੜੇ ਨੇ ਉਹ ਅਸੀਂ ਅਰੈਸਟ ਕਰ ਲਏ ਤੀਸਰਾ ਦੋਸ਼ੀ ਜਿਹੜਾ ਹੈਗਾ ਉਹ ਲੁਧਿਆਣਾ ਦਾ ਉੱਤੇ ਸ਼ਫਾਮਾਰੀ ਕੀਤੀ ਜਾ ਰਹੀ ਹੈ ਤੇ ਇਹਨਾਂ ਦਾ ਬੈਕਗ੍ਰਾਉਂਡ ਦੇਦਾਂ ਦੱਸੋ ਇਹਨਾਂ ਦਾ ਜਿਹੜੇ ਬੈਕਗ੍ਰਾਉਂਡ ਹੈ ਵੀ ਜਿਹੜਾ ਲੋਕਲ ਇੱਥੇ ਹੈਗਾ ਜਟਪੁਰ ਮਲੇ ਤੋਂ ਉਹਦੇ ਤੇ 4 ਐਫ ਆਈ ਆਰਸ ਦਰਜ ਨੇ ਤੇ ਉਹ ਬਿਰਜੂ ਮਾੜਾ ਇਨਸਾਨ ਅਗੇ ਵੀ ਖੋਹ ਕਰਦਾ ਸੀ ਉਹਨੂੰ ਅਸੀਂ ਰਾਉਂਡ ਆਪ ਕੀਤਾ ਉਹਦੇ ਕੋਲੋਂ ਅਸੀਂ ਪੁਲਿਸ ਵਾਲੇ ਲਾ ਕੇ ਹਰ ਮੁਸ਼ਕਿਲ ਕਰਾਂਗੇ ਇਹਨਾਂ ਦੇ ਗੋਲ ਸੱਤ ਹੀ ਗੌਣ ਕੌਂਸੀ ਇਹਨਾਂ ਦੇ ਤਿੰਨ ਸਾਥੀ ਸੰਗ ਇੱਕ ਜੱਤਪੁਰੇ ਤੋਂ ਸੀ ਤੇ ਇੱਕ ਸਣੀ ਸੀ ਲੁਧਿਆਣੇ ਤੋਂ ਇਹ ਤਿੰਨ ਦੋਸ਼ੀ ਨੇ ਜਿਹੜੇ ਕਿ ਬਾਰ ਬਾਰ ਦਾ ਸ਼ਾਂਭਲੇ ਕਰਦੇ ਸੀ ਹਾਈਵੇ ਤੇ ਗਰੀਬ ਲੋਕਾਂ ਨੂੰ ਅਤੇ ਟਰੱਕ ਡਰਾਈਵਰ ਜਿਹੜੇ ਉਧੇ ਸੀ ਆਉਦੋ ਸਟੇਟੋਂ ਜਦੋਂ ਰੁਕਦੇ ਸਨ ਤੇ ਉਹਨਾਂ ਨੂੰ ਦਾਤਰ ਦੀ ਲੋਗ ਦੇ ਉੱਤੇ ਪੈਸੇ ਲੁੱਟਦੇ ਸਨ ਤੇ ਉਹਦਾ ਮੋਬਾਈਲ ਲੁੱਟਦੇ ਸੀ ਹਾਂ ਇੱਕ ਹੋਰ ਮਕਦਮਾ ਸੀ ਇੱਕ ਪੀਓ ਜਿਹੜਾ ਕਬੂ ਕੀਤਾ ਸੀ ਤੇ ਪੀਓ ਅਮਰਤਪਾਲ ਕੰਬਾਇ ਪੰਜ ਥਾਣੇ ਦਾ ਪੀਓ ਹੈਗਾ ਤੇ ਥਾਣਾ ਫਲੋਰ ਵਿੱਚੋਂ ਹੀ ਇਹਨਾਂ ਦਾ 1/2 ਕਿਲੋ ਹੀਰਨ ਦਾ ਪੀਓ ਹੈਗਾ ਇਸਨੇ ਤਕਰੀਬਨ ਜਿਹੜੇ ਹਿਨਸ ਕ੍ਰਾਈਮ ਦੇ ਜਿਹਦੇ 15 ਮਕਦਮੇ ਦਰਜ ਨੇ ਤੇ ਕਾਫੀ ਇਹ ਲੜਾਈਆਂ ਝਗੜਿਆਂ ਦੇ ਵਿੱਚ ਤੇ ਨਸ਼ਾ ਤਸਕਰੀ ਦੇ ਵਿੱਚ ਵਾਲੋ ਰਿਹਾ ਹੈਗਾ ਇਹਦਾ ਅਸੀਂ ਪੁਲਿਸ ਸਮਾਂ ਲੈ ਰਹੇ ਹਾਂ ਪੁਲਿਸ ਸਮਾਂ ਲੈਣ ਤੋਂ ਬਾਅਦ ਇਹਦੇ ਹੋਰ ਵੀ ਜੋ ਇਹ ਕਰਦਾ ਰਿਹਾ ਕਿੱਥੇ ਰਿਹਾ ਜੋ ਬਣ ਤੋਂ ਬਾਅਦ ਪੂਰ ਬਾਰੇ ਵੈਰੀਫਿਕੇਸ਼ਨ ਕੀਤੀ ਜਾਵੇਗੀ ਇੱਕ ਹੋਰ ਹੀ ਨਾਲੇ ਮਕਦਮਾ ਇੱਕ ਲੇਡੀਜ਼ ਕਾਬੂ ਕੀਤੀ ਹੋ ਇੱਕ ਲੇਡੀਜ਼ ਤੇ ਜੈਂਟਸ ਕਾਬੂ ਕੀਤੇ ਨੇ ਗੜਾ ਪਿੰਡ ਦੇ ਤੋਂ ਇਹ ਕਾਫੀ ਦਿਨਾਂ ਤੋਂ ਸ਼ਿਕਾਇਤ ਆ ਰਹੀ ਸੀ ਤੇ ਇਹਦੇ ਤੇ ਕਾਰਵਾਈ ਕਰਦਾ ਇਨਸਪੈਕਟਰ ਸੰਜੀਵ ਕੁਮਾਰ ਐਸਐਚਓ ਫਲੋਰ ਤੋਂ ਵੀ ਟੀਮ ਨੇ ਬੜੀ ਅੱਛੀ ਕਾਰਗਰਦੀ ਕੀਤੀ ਹੈਗੀ ਆ ਵੀ ਇਹ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਨੇ ਕੋ 10 ਗ੍ਰਾਮ ਹਿਰੋਇਨ ਤੇ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਨੇ ਤੇ ਇਹਨਾਂ ਨੂੰ ਪੇਸ਼ ਰਾਤ ਕਰ ਰਹੇ